ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ 'ਚ ਖਿਆਲ ਆ ਰਿਹਾ ਸੀ ਕਿ ਇਸ ਟਾਈਮ ਦੇ ਉੱਤੇ ਸਾਕਾ ਸਰਹੰਦ ਤੇ ਸਾਕਾ ਚਮਕੌਰ ਜਿਹੜਾ ਹੈ, ਸ਼ਹੀਦਾਂ ਦੀ ਯਾਦ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ। ਅਨੰਦਪੁਰ ਸਾਹਿਬ ਦੇ ਸ਼ਹੀਦ, ਸਰਸਾ ਦੇ ਸ਼ਹੀਦ ਤੇ ਚਮਕੌਰ ਸਾਹਿਬ ਦੇ 40 ਸ਼ਹੀਦ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਬੱਚੇ ਜਿਹੜੇ ਨੰਨ੍ਹੇ ਮੁੰਨੇ ਸਰਹੰਦ ਦੀਆਂ ਨੀਹਾਂ 'ਚ ਸ਼ਹੀਦ। ਤੇ ਕ੍ਰਿਸਮਸ ਵੀ ਜਿਹੜੀ ਹੈ ਉਹ ਦੁਨੀਆ ਭਰ 'ਚ ਮਨਾਈ ਜਾ ਰਹੀ ਹੈ। ਈਸਾ ਮਸੀਹ ਦੇ 13 ਚੇਲੇ ਸੀ ਤੇ 13 ਹੀ ਮੁੱਕਰ ਗਏ, ਕਹਿੰਦੇ ਸਾਡਾ ਕੁਝ ਨਹੀਂ ਲੱਗਦਾ ਏ ਤੇ ਸਾਨੂੰ ਬਖਸ਼ ਦਿਓ। ਤੇ ਅੰਗਰੇਜ਼ਾਂ ਨੇ ਚੰਡੀਗੜ੍ਹ ਬਣਾਇਆ, 13 ਸੈਕਟਰ ਨਹੀਂ ਰੱਖਿਆ, 13 ਨੂੰ ਕਹਿੰਦੇ ਨੇ ਮਨਹੂਸ ਹੈ, ਬਦਸ਼ਗਨ ਹੈ। ਤੇ ਮੇਰੇ ਮਨ 'ਚ ਇੱਕ ਖਿਆਲ ਉਪਜ ਰਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੇ ਸਿੱਖ ਜਿਹੜੇ ਸੀ ਉਹਨਾਂ 'ਚ ਤੂੰ ਕੀ ਭਰਿਆ, ਕਿਹੜੀ ਮਿੱਟੀ ਦੇ ਬਣੇ ਸੀ, ਜਿਹੜੇ ਅਨੰਦਪੁਰ ਸਾਹਿਬ ਭੁੱਖੇ ਭਾਣੇ 7 ਮਹੀਨੇ ਲੜਦੇ ਰਹੇ, ਦਰਖਤਾਂ ਦੇ ਸਿੱਲੜ ਖਾ ਕੇ ਵੀ, ਤੇ ਸੀ ਨਹੀਂ ਕੀਤੀ। ਜਦੋਂ ਤੁਸੀਂ ਨਮਕ ਹਰਾਮੀ 22 ਧਾਰ ਦੇ ਰਾਜੇ ਨੇ ਗਊ ਦੀ ਕਸਮ ਖਾਧੀ, ਉਧਰ ਔਰੰਗਜ਼ੇਬ ਹੋਣਾਂ ਦੀ ਫੌਜ ਨੇ ਤੇ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾਧੀ, ਤੇ ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡਿਆ ਤੇ ਤੁਹਾਡੇ ਪਿੱਛੇ ਇਹ ਕਿਰਤਘਣ ਫੌਜ ਪੈ ਗਈ। ਤੁਸੀਂ ਭਾਈ ਉਦੇ ਸਿੰਘ, ਬਾਬਾ ਜੀਵਨ ਸਿੰਘ ਵਰਗੇ ਮਹਾਨ ਗੁਰਸਿੱਖ ਤੇ ਭਾਈ ਬਚਿੱਤਰ ਸਿੰਘ ਵਰਗੇ ਗੁਰਸਿੱਖ, ਜਿਨ੍ਹਾਂ ਨੂੰ ਕਿਹਾ ਵੀ ਤੁਸੀਂ ਮੈਦਾਨੇ ਜੰਗ 'ਚ ਜੂਝੋ, ਉਹ ਕਿਸ ਮਿੱਟੀ ਦੇ ਬਣੇ ਸੀ? ਉਹਨਾਂ ਨੇ ਤੁਹਾਡੇ ਨਾਲ ਇੰਨਾ ਪਿਆਰ ਕੀਤਾ ਕਿ ਆਪਣੀ ਜਾਨ ਨਿਛਾਵਰ ਕਰ ਦਿੱਤੀ ਤੇ ਮੈਦਾਨੇ ਜੰਗ 'ਚ ਜੂਝੇ ਲਗਾਤਾਰ। ਤੁਸੀਂ ਸਰਸਾ ਪਾਰ ਕੀਤੀ, ਉੱਥੇ ਪਰਿਵਾਰ ਵਿਛੋੜਾ ਹੋ ਗਿਆ। ਵੱਡੇ ਸਾਹਿਬਜ਼ਾਦੇ ਤੁਹਾਡੇ ਨਾਲ ਚਲੇ ਗਏ ਤੇ ਛੋਟੇ ਮਾਤਾ ਗੁਜਰ ਕੌਰ ਦੇ ਨਾਲ। ਕੁੰਮੀ ਮਾਸਕੀ ਨੇ ਸੇਵਾ ਕਮਾਈ ਤੇ ਲక్ష్ਮੀ ਜਿਹੜੀ ਮਾਈ ਸੀ, ਉਹਨੇ ਪ੍ਰਸ਼ਾਦਾ ਛਕਾ ਕੇ ਬੱਚਿਆਂ ਨੂੰ, ਉਹ ਧੰਨ ਹੋਈ। ਤੇ ਗੰਗੂ ਬ੍ਰਾਹਮਣ ਅਕਿਰਤਘਣ ਬਣਿਆ।
ਤੇ ਟੋਡਰਮੱਲ ਨੇ ਦੁੱਧ ਪਿਲਾ ਕੇ ਆਪਣਾ ਪਰਿਵਾਰ ਤੇ ਸ਼ਹੀਦ ਕਰਵਾ ਲਿਆ, ਪਰ ਉਹਨੇ ਜਿੰਦ ਜਿਹੜੀ ਸੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਰਿਵਾਰ ਸਮੇਤ ਤੁਹਾਡੇ ਤੋਂ ਕੁਰਬਾਨ ਕਰ ਦਿੱਤੀ। ਉਹ ਭਾਗਾਂ ਵਾਲਾ ਬਣਿਆ। ਉਹਨੂੰ ਦੁੱਧ ਪਿਲਾਉਣਾ ਬੜਾ ਮਹਿੰਗਾ ਪਿਆ, ਪਰ ਉਹਨੇ ਪਿਲਾਇਆ। ਸ਼ੇਰ ਮੁਹੰਮਦ ਨੇ ਹਾ ਦਾ ਨਾਅਰਾ ਮਾਰਿਆ ਤੇ ਉਹਦੀ ਬੰਸ ਚੱਲਦੀ ਰਹੀ। ਤੇ ਸੁੱਚਾ ਨੰਦ ਜਿਹੜਾ ਸੀ, ਉਹਨੇ ਕਿਹਾ ਸੱਪ ਦੇ ਬੱਚਿਆ ਤੇ ਅਕਿਰਤ ਖਾਨ ਬਣਿਆ। ਤੇ ਟੋਡਰਮੱਲ ਨੇ ਬੱਚਿਆਂ ਦਾ ਸਸਕਾਰ ਕਰਕੇ ਜ਼ਿੰਦਗੀ ਦੀ ਕਮਾਈ ਜਿਹੜੀ ਸੀ ਉਹ ਆਪਣੀ ਜਾਇਦਾਦ ਵੇਚ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੀ ਖੁਸ਼ੀ ਲੈ ਗਿਆ ਉਹ। ਤੇ ਇੱਧਰ ਕੋਟਲਾ ਨਿਹੰਗ ਖਾਂ ਤੁਹਾਡੀਆਂ ਬਖਸ਼ਿਸ਼ਾਂ ਦਾ ਪਾਤਰ ਬਣਿਆ ਤੇ ਉਹਦੀ ਬੱਚੀ ਤੁਹਾਡੀਆਂ ਅਸੀਸਾਂ ਦੀ ਪਾਤਰ ਬਣੀ। ਤੇ ਪਾਤਸ਼ਾਹ, ਚਮਕੌਰ ਦੇ ਵਿੱਚ ਭਾਈ ਕਾਠਾ ਸਿੰਘ ਤੇ ਭਾਈ ਮਦਨ ਸਿੰਘ ਵਰਗੇ ਤੁਹਾਡੇ ਸਾਹਿਬਜ਼ਾਦੇ ਤੇ ਤਿੰਨ ਪਿਆਰੇ ਇੱਥੇ ਸ਼ਹੀਦ ਹੋਏ, ਭਾਈ ਹਿੰਮਤ ਸਿੰਘ, ਭਾਈ ਧਰਮ ਸਿੰਘ ਤੇ ਭਾਈ ਸਾਹਿਬ ਸਿੰਘ। ਤੇ ਪਾਤਸ਼ਾਹ, ਤੁਸੀਂ ਕਿੰਨਾ ਪਿਆਰ ਕੀਤਾ ਭਾਈ ਸੰਗਤ ਸਿੰਘ ਨੂੰ, ਜਿਹਨੂੰ ਤੁਸੀਂ ਕਲਗੀ ਤੋੜਾ ਦਿੱਤਾ ਤੇ ਪੰਜਾਂ ਦੇ ਹੁਕਮਾਂ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਛੱਡਿਆ। ਭਾਈ ਸੰਤ ਸਿੰਘ ਵਰਗੇ ਤੇ ਹੋਰ ਗੁਰਸਿੱਖ ਤੈਨੂੰ ਕਿੰਨਾ ਪਿਆਰ ਕਰਦੇ ਸੀ। ਇੱਥੇ 13 ਦੇ 13 ਮੁੱਕਰ ਗਏ ਗੁਰਦੇਵ, ਪਰ ਤੈਨੂੰ ਇੰਨਾ ਪਿਆਰ ਕਰਨ ਵਾਲੇ ਸਿੱਖ ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਕਰ ਦਿੱਤੀ। ਜਦੋਂ ਤੂੰ ਮਾਛੀਵਾੜੇ ਪਹੁੰਚਿਆ ਤੇ ਤੇਰੇ ਪਿੱਛੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਪਹੁੰਚੇ। ਪਾਤਸ਼ਾਹ, ਜੇ ਉੱਥੇ ਗੁਲਾਬਾ ਤੇ ਪੰਜਾਬਾ ਡਰੇ, ਕਹਿੰਦੀ ਇੱਕ ਰਾਤ ਰੱਖਣਾ ਹੈ, ਤੇ ਜੇ ਭਾਈ ਉਹਨੂੰ ਕੋਈ ਜਿਊਣਾ ਮਸੰਦ ਕਹਿੰਦਾ, ਕੋਈ ਨਗੀਨਾ ਮਸੰਦ ਕਹਿੰਦਾ ਤੇ ਕੋਈ ਪੂਰਨ ਚੰਦ ਮਸੰਦ ਕਹਿੰਦਾ, ਜਿਹਨੇ ਕਿਹਾ ਸੀ ਸਾਨੂੰ ਤੇਰੀ ਲੋੜ ਨਹੀਂ, ਸਾਡੇ ਘਰੋਂ ਚਲਾ ਜਾ। ਪਰ ਉਹ ਪਠਾਣ ਪੁੱਤਰ ਗਨੀ ਖਾਂ ਤੇ ਨਬੀ ਖਾਂ ਇੰਨੇ ਧੰਤਾਂ ਦੇ ਯੋਗ ਬਣੇ, ਉਹਨਾਂ ਨੇ ਤੁਹਾਨੂੰ ਘਰ ਰੱਖ ਕੇ ਸੇਵਾ ਕੀਤੀ। ਤੇ ਉਹ ਮਾਈ ਜਿਹੜੀ ਸੀ ਗੁਰਿਆਈ, ਉਹਨੇ ਤੁਹਾਨੂੰ ਬਸਤਰ ਦੇ ਕੇ ਉਹ ਧੰਨਤਾ ਦੇ ਯੋਗ ਬਣੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਇੰਨਾ ਸਿਦਕ ਨਿਭਾਉਣ ਵਾਲੇ ਗਨੀ ਖਾਂ ਤੇ ਨਬੀ ਖਾਂ, ਜਿਹਨਾਂ ਨੂੰ ਤੁਸੀਂ ਕਿਹਾ ਸੀ ਤੁਸੀਂ ਮੇਰੇ ਪੁੱਤਰਾਂ ਤੋਂ ਵੱਧ ਹੋ, ਉਹਨਾਂ ਦੇ ਝੋਲੀ 'ਚ ਖੁਸ਼ੀਆਂ ਪਈਆਂ। ਤੇ ਗੁਰਦੇਵ, ਰਾਏ ਕੱਲਾ ਜਿਹੜਾ ਸੀ ਉਹ ਤੁਹਾਡੇ ਘਰ ਦੀਆਂ ਖੁਸ਼ੀਆਂ ਲੈ ਗਿਆ। ਇੰਨਾ ਤੁਹਾਨੂੰ ਪਿਆਰ ਕਰਨ ਵਾਲੇ ਗੁਰਸਿੱਖ ਜਿਹੜੇ ਸੀ, ਅੱਜ ਹਰ ਇੱਕ ਦੇ ਸਿੱਖ ਦੀ ਜਿਹੜੀ ਬਿਰਤੀ ਹੈ, ਉਹ ਕਦੀ ਅਨੰਦਪੁਰ ਸਾਹਿਬ ਤੇ ਕਦੀ ਸਰਸਾ ਤੇ ਕਦੀ ਚਮਕੌਰ ਤੇ ਕਦੀ ਮਾਛੀਵਾੜਾ ਤੇ ਕਦੀ ਉਹ ਜਾਂਦੀ ਹੈ ਠੰਡੇ ਬੁਰਜ ਵੱਲ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸ਼ਹੀਦ ਹੋਏ ਔਰ ਮਾਤਾ ਗੁਜਰ ਕੌਰ ਸ਼ਹੀਦ ਹੋਈ। ਤੇ ਮਹਾਰਾਜ, ਠੀਕ ਕਿਹਾ ਅੱਲਾ ਯਾਰ ਖਾਂ ਜੋਗੀ ਨੇ ਕਿ ਦੁਨੀਆ ਇਨਸਾਫ ਨਹੀਂ ਕਰਦੀ, ਜੇ ਇਨਸਾਫ ਕਰੇ, इंसाफ करे जी में जमाना तुझ की है, कह दे ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਦੀ ਕੋਈ ਰੀਸ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਗੋਬਿੰਦ ਸਿੰਘ ਮਹਾਰਾਜ, ਇੰਨਾ ਪਿਆਰ ਤੁਸੀਂ ਸਿੱਖਾਂ ਨੂੰ ਕਰਦੇ ਤੇ ਸਿੱਖ ਤੁਹਾਨੂੰ ਪਿਆਰ ਕਰਦੇ ਸੀ। ये प्यार मुरीदों में ये शक्ति भी कहीं है, भक्ति में गुरु वश संसार जमी है। ਇੰਨਾ ਪਿਆਰ, ਅਰਸ਼ ਦਾ ਤੇ ਫਰਸ਼ ਦਾ ਇੰਨਾ ਫਰਕ ਹੈ ਮਹਾਰਾਜ। ਤੇ ਮਹਾਰਾਜ ਸੱਚੇ ਪਾਤਸ਼ਾਹ, उल्फत के जे जज्बे नहीं देखे कहीं हमने, देखा तो क्या, कभी सुने भी नहीं हमने। ਇੰਨਾ ਪਿਆਰ ਤੁਸੀਂ ਸਿੱਖਾਂ ਨੂੰ ਕੀਤਾ, ਸਿੱਖਾਂ ਨੇ ਤੁਹਾਨੂੰ ਰੱਜ ਕੇ ਪਿਆਰ ਕੀਤਾ, ਸਿੱਖਾਂ ਨੇ ਆਪਣੀ ਜਾਨ ਤੱਕ ਨਿਛਾਵਰ ਕਰ ਦਿੱਤੀ। ਮਹਾਰਾਜ, ਤੇਰੇ ਇਹਨਾਂ ਮਹਾਨ ਗੁਰਸਿੱਖਾਂ ਨੂੰ, ਜਿਨ੍ਹਾਂ ਨੇ ਆਪਣੀ ਜਿੰਦ ਤੁਹਾਡੇ ਲੇਖੇ ਲਾਈ, ਕੋਟਾਨ ਕੋਟ ਪ੍ਰਣਾਮ ਹੈ, ਕੋਟਾਨ ਕੋਟ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।